8 ਮਹੀਨੇ ਤੱਕ ਪੂਰੇ ਮਹਾਰਾਜ ਨੂੰ ਸ਼ਸਤਰ ਬਣਾ ਕੇ ਦਿੱਤੇ ਨੇ ਜੰਗ ਦੇ ਵਿੱਚ, ਇੱਥੇ ਇਸੀ ਥਾਂ ਤੇ ਹੀ, ਲੋਹਗੜ੍ਹ ਕਿਲੇ ਦੇ ਵਿੱਚ। ਢਾਲਾਂ ਵੀ ਬਣਾ ਕੇ ਦਿੱਤੀਆਂ, ਬੰਦੂਕਾਂ ਵੀ ਬਣਾ ਕੇ ਦਿੱਤੀਆਂ, ਸਾਰੀ ਚੀਜ਼ਾਂ ਬਣਾ ਕੇ ਦਿੱਤੀਆਂ ਮਹਾਰਾਜ ਜੰਗ ਯੁੱਧ ਦੇ ਵਿੱਚ। ਜਿੱਥੇ ਜਿੱਥੇ ਜਥੇਬੰਦੀ ਜਾਂਦੀ ਹੈ ਉੱਥੇ ਉੱਥੇ ਸਾਰੇ ਪਰਿਵਾਰ ਸਮੇਤ ਅਸੀਂ ਜਾਂਦੇ ਹਾਂ। ਹਜ਼ੂਰ ਸਾਹਿਬ ਤੱਕ ਵੀ ਜਾਂਦੇ ਹਾਂ, ਫਤਿਹਗੜ੍ਹ ਸਾਹਿਬ, ਮੁਕਤਸਰ, ਵਿਸਾਖੀ ਤੇ, ਹੋਲੇ ਮਹੱਲੇ ਤੇ, ਚਮਕੌਰ ਸਾਹਿਬ, ਸਾਰੀ ਥਾਂ ਤੇ ਜਾਂਦੇ ਹਾਂ ਅਸੀਂ।
ਇਹ ਤਾਂ ਸਾਡੀ ਇੱਕ ਜਾਨ ਆ, ਇਹਨੂੰ ਅਸੀਂ ਆਪਣੀ ਜਾਨ ਨਾਲੋਂ ਵੀ ਵੱਧ ਪਿਆਰ ਕਰਦੇ ਹਾਂ ਸ਼ਸਤਰਾਂ ਨੂੰ, ਔਰ ਸਿੰਘ ਕਰਦੇ ਵੀ ਆਏ ਨੇ।
ਤਾਂ ਹੋਲੇ ਮਹੱਲੇ ਦੇ ਵਿੱਚ ਇਸ ਵੇਲੇ ਅਸੀਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਉਸੇ ਤਰ੍ਹਾਂ ਨਿਹੰਗ ਫੌਜਾਂ ਜਿਹੜੀਆਂ ਸ਼ਸਤਰ ਤਿਆਰ ਕਰਦੀਆਂ, ਗੁਰੂ ਮਹਾਰਾਜ ਨੇ ਸ਼ਿਕਲੀਗਰ ਸਿੱਖਾਂ ਨੂੰ ਇਹ ਵਰ ਦਿੱਤਾ ਸੀਗਾ, ਤਾਂ ਉਸ ਵੇਲੇ ਗੁਰੂ ਮਹਾਰਾਜ ਲਈ ਵੀ ਇਹ ਸ਼ਸਤਰ ਉਸ ਵੇਲੇ ਤਿਆਰ ਕਰਦੇ ਸੀ ਤੇ ਹੁਣ ਵੀ ਇਸੇ ਤਰ੍ਹਾਂ ਗੁਰੂ ਦੀਆਂ ਲਾਡਲੀਆਂ ਫੌਜਾਂ ਲਈ ਇਹ ਸ਼ਸਤਰ ਤਿਆਰ ਕਰਦੇ ਨੇ। ਸਾਡੇ ਨਾਲ ਜਥੇਦਾਰ ਅਸ਼ੋਕੀ ਸਿੰਘ ਜੀ ਮੌਜੂਦ ਆ ਤੇ ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਦਾ Khalsa, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਪਹਿਲਾਂ ਵੀ ਬਚਨ ਹੋਏ ਸੀ ਫਤਿਹਗੜ੍ਹ ਸਾਹਿਬ, ਹੁਣ ਫਿਰ ਹੋਲੇ ਮਹੱਲੇ ਤੇ ਫਿਰ ਤੁਸੀਂ ਮਿਲੇ ਹੋ, ਤਾਂ ਕਿੰਨੀ ਕੁ ਖੁਸ਼ੀ ਆ ਹੋਲੇ ਮਹੱਲੇ ਦੀ?
ਹੋਲੇ ਮਹੱਲੇ ਤੇ ਬਹੁਤ ਖੁਸ਼ੀ ਹੈ ਮਹਾਰਾਜ ਦੀ। ਮਹਾਰਾਜ ਨੇ ਹੋਲਾ ਖੇਲਿਆ ਇੱਥੇ, ਸਾਰਾ ਪਰਿਵਾਰ ਇੱਥੇ ਆਪਦਾ ਘਰ ਛੱਡ ਕੇ ਸਿੱਖ ਕੌਮ ਵਾਸਤੇ ਕੁਰਬਾਨੀਆਂ ਦਿੱਤੀਆਂ ਮਹਾਰਾਜ ਨੇ। ਬਹੁਤ ਖੁਸ਼ੀ ਹੈ ਚੀਜ਼ ਦੀ।
ਤੁਸੀਂ ਬਾਬਾ ਜੀ ਜਿੱਦਾਂ ਸ਼ਹੀਦੀ ਦਿਹਾੜਾ ਸੀ ਉੱਥੇ ਵੀ ਪਰਿਵਾਰ ਸਮੇਤ, ਇੱਥੇ ਪਰਿਵਾਰ ਸਮੇਤ ਤੁਸੀਂ?
ਹਾਂ, ਜਿੱਥੇ ਜਿੱਥੇ ਜੋੜ ਮੇਲੇ ਲੱਗਦੇ ਮਹਾਰਾਜ ਦੇ, ਜਿੱਥੇ ਜਿੱਥੇ ਜਥੇਬੰਦੀ ਜਾਂਦੀ ਹੈ ਉੱਥੇ ਉੱਥੇ ਸਾਰੇ ਪਰਿਵਾਰ ਸਮੇਤ ਅਸੀਂ ਜਾਂਦੇ ਹਾਂ। ਹਜ਼ੂਰ ਸਾਹਿਬ ਤੱਕ ਵੀ ਜਾਂਦੇ ਹਾਂ, ਫਤਿਹਗੜ੍ਹ ਸਾਹਿਬ, ਮੁਕਤਸਰ, ਵਿਸਾਖੀ ਤੇ, ਹੋਲੇ ਮਹੱਲੇ ਤੇ, ਚਮਕੌਰ ਸਾਹਿਬ, ਸਾਰੀ ਥਾਂ ਤੇ ਜਾਂਦੇ ਹਾਂ ਅਸੀਂ। ਜਥੇਬੰਦੀ ਦੇ ਨਾਲ ਰਹਿੰਦੇ ਹਾਂ, ਉਹਨਾਂ ਦੇ ਹੀ ਸਮਾਨ ਬਣਾਉਂਦੇ ਹਾਂ ਸਾਰਾ।
ਬਾਬਾ ਜੀ, ਸਮਾਂ ਜ਼ਰੂਰ ਉਹ ਵਾਲਾ ਯਾਦ ਆਉਂਦਾ ਹੋਊਗਾ ਕਿ ਉਸ ਟਾਈਮ ਵੀ ਸਿੰਘ ਤਿਆਰ ਕਰਦੇ ਸੀ ਜਦੋਂ 8 ਮਹੀਨੇ ਦਾ ਅਨੰਦਪੁਰ ਸਾਹਿਬ ਨੂੰ ਘੇਰਾ ਪਿਆ ਸੀਗਾ ਤੇ ਮਹਾਰਾਜ ਹੁਣੀ ਕਿਸ ਤਰ੍ਹਾਂ ਲਗਾਤਾਰ ਡਟੇ ਰਹੇ, ਜਿਹੜੀਆਂ ਹਿੰਦੂ ਰਾਜੇ ਸੀ ਉਹਨਾਂ ਦੀਆਂ ਗੋਡਣੀਆਂ ਤੱਕ ਲਵਾਤੀਆਂ।
ਮਹਾਰਾਜ ਜਿਹੜੇ 8 ਮਹੀਨੇ ਤੱਕ ਪੂਰੇ ਮਹਾਰਾਜ ਨੂੰ ਸ਼ਸਤਰ ਬਣਾ ਕੇ ਦਿੱਤੇ ਨੇ ਜੰਗ ਦੇ ਵਿੱਚ, ਇੱਥੇ ਇਸੀ ਥਾਂ ਤੇ ਹੀ, ਲੋਹਗੜ੍ਹ ਕਿਲੇ ਦੇ ਵਿੱਚ। ਅਨੰਦਪੁਰ ਸਾਹਿਬ ਦੇ ਮੌਜੂਦ ਹੈ ਇੱਥੇ ਲੋਹਗੜ੍ਹ ਕਿਲਾ, ਇੱਥੇ ਸ਼ਸਤਰ ਬਣਾਉਣ ਵਾਲਾ ਸਾਡੇ ਸ਼ਿਕਲੀਗਰ ਸਮਾਜ ਦੇ ਜਿਹੜੇ ਸਿੰਘ ਰਾਜਸਥਾਨ ਤੋਂ ਸੱਦੇ ਸੀ ਛੇਵੇਂ ਪਾਤਸ਼ਾਹ ਨੇ, ਹਰਗੋਬਿੰਦ ਸਾਹਿਬ ਨੇ। ਸ਼ੁਰੂ ਤੋਂ ਦੱਸਾਂ ਤੈਨੂੰ ਗੱਲ ਮੈਂ ਬਚਨ, ਸ਼ੁਰੂ ਤੋਂ ਚੱਲਦਾ ਹੈ ਇਤਿਹਾਸ ਗੁਰੂ ਦਾ, ਜਿੱਥੋਂ ਆਏ ਨੇ। ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਨੇ ਸਾਨੂੰ ਸੱਦਿਆ ਰਾਜਸਥਾਨ ਤੋਂ। ਪਹਿਲੇ ਮੁਸਲਮਾਨ ਕੱਚੇ ਦੁੱਪੜ ਲੋਹੇ ਦੇ ਬਣਾ ਕੇ ਦਿੰਦੇ ਸੀ ਕੱਚੇ, ਤਾਂ ਮਹਾਰਾਜ ਨੇ ਆਖਿਆ ਵੀ ਉਹਨਾਂ ਨੂੰ ਸੱਦ ਦੇ ਲੈ ਕੇ ਆਓ, ਸ਼ਿਕਲੀਗਰ ਤੋਂ ਸਾਨੂੰ ਬਾਅਦ ਵਿੱਚ ਚਲੇ ਬੰਜਾਰੇ ਸੀ, ਰਾਜਪੂਤ।
ਅੱਛਾ ਜੀ।
ਰਾਜਪੂਤ ਬੰਜਾਰੇ ਨੂੰ, ਠੀਕ ਹੈ, ਸਾਨੂੰ ਸੱਦ ਕੇ ਲਿਆਏ।
ਭਾਈ ਬਚਿੱਤਰ ਸਿੰਘ ਹੋਣਾ ਜੋ?
ਉਹ ਵੀ ਰਾਜਪੂਤ ਸੀ, ਜਿਵੇਂ ਬਾਬਾ ਮਨੀ ਸਿੰਘ ਸਾਰੇ ਰਾਜਪੂਤ ਸੀ। ਇਹ ਸਾਰੇ ਉਹਨਾਂ ਨੂੰ ਸੱਦ ਕੇ ਲਿਆ ਕੇ ਫਿਰ ਅਸੀਂ ਸ਼ਸਤਰ ਬਣਾ ਕੇ ਦਿੱਤੇ। ਮਹਾਰਾਜ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਨੂੰ ਸ਼ਸਤਰ ਬਣਾ ਕੇ ਦਿੱਤੇ, ਪੱਕੇ ਨੂੰ ਕੱਚਾ ਵੀ ਕਰਕੇ ਦਿੱਤਾ, ਢਾਲਾਂ ਵੀ ਬਣਾ ਕੇ ਦਿੱਤੀਆਂ, ਬੰਦੂਕਾਂ ਵੀ ਬਣਾ ਕੇ ਦਿੱਤੀਆਂ, ਸਾਰੀ ਚੀਜ਼ਾਂ ਬਣਾ ਕੇ ਦਿੱਤੀਆਂ ਮਹਾਰਾਜ ਜੰਗ ਯੁੱਧ ਦੇ ਵਿੱਚ।
ਬਾਬਾ ਜੀ, ਅੱਛਾ, ਅੱਜ ਕਿਹਾ ਜਾਂਦਾ, ਕਹਿੰਦੇ ਸਿੱਖੀ ਤਾਂ ਹੁਣ ਘਟ ਗਈ, ਖਾਲਸੇ ਘਟ ਗਏ, ਤੁਹਾਨੂੰ ਕੀ ਲੱਗਦਾ? ਤੁਹਾਡੇ ਕੋਲ ਤਾਂ ਸ਼ਸਤਰ ਲੈਣ ਆਉਂਦੇ ਆ।
ਸਿੱਖੀ ਕਿਉਂ ਘਟੀ ਹੈ? ਤੇ ਖਾਲਸੇ ਲੈਣੇ ਆਉਂਦੇ ਨੇ, ਉਹ ਬਾਬੇ ਵੇਖੀ ਜਾਂਦੇ, ਡਾਂਗਾਂ ਜੜ ਕੇ ਦੇਈ ਜਾਂਦੇ ਨੇ। ਜਿਹੜੀ ਜਿਹੜੀ ਚੀਜ਼ ਤੋਂ ਉਹਨਾਂ ਨੂੰ ਜਥੇਬੰਦੀ ਦੇ ਸਿੰਘ ਆਉਂਦੇ ਨੇ, ਕੋਈ ਲੋਕਲ ਬੰਦਾ ਵੀ ਆ ਜਾਂਦਾ ਹੈ, ਉਹਨਾਂ ਨੂੰ ਵੀ ਦੇ ਦਿੰਦੇ ਆ। ਵੀ ਸਿੱਖੀ ਘਟੀ ਨਹੀਂ ਹੈ, ਸਿੱਖੀ ਘਟਾਈ ਜਾ ਰਹੀ ਹੈ, ਸਰਕਾਰ ਘਟਾ ਰਹੀ ਹੈ ਸਿੱਖੀ ਨਸ਼ਾ ਫੈਲਾ ਕੇ, ਵੀ ਨਸ਼ੇ ਦੇ ਵਿੱਚ ਲੱਗ ਜਾਣ ਸਿੱਖ ਕੌਮ, ਇਹਨਾਂ ਦੀ ਜੜ ਖਤਮ ਹੋ ਜਾਵੇ।
ਨੌਜਵਾਨਾਂ ਨੂੰ ਬਾਬਾ ਜੀ ਕੀ ਅਪੀਲ ਕਰਨਾ ਚਾਹੁੰਦੇ?
ਮੈਂ ਨੌਜਵਾਨਾਂ ਨੂੰ ਇਹ ਅਪੀਲ ਕਰਦਾ ਬਈ ਤੁਸੀਂ ਨਸ਼ਾ ਪੱਤਾ ਛੱਡ ਕੇ ਗੁਰੂ ਵਾਲੇ ਬਣੋ, ਅੰਮ੍ਰਿਤ ਛਕੋ। ਆਪਣੇ ਪਿੱਛੇ ਕੁਰਬਾਨੀ ਦਿੱਤੀ ਹੈ ਮਹਾਰਾਜ ਨੇ। ਇੱਕ ਦੂਜੇ ਪਿਆਰ ਕਰੋ, ਪ੍ਰੇਮ ਕਰੋ, ਲੜੋ ਨਾ, ਝਗੜੋ ਨਾ ਬਿਲਕੁਲ। ਉਹਦੇ ਵਿੱਚ ਮਹਾਰਾਜ ਦਾ ਦਿਲ ਮਨ ਦੁਖਦਾ ਹੈ ਵੀ ਮੈਂ ਤਾਂ ਇਹਨਾਂ ਦੇ ਪਿੱਛੇ ਕੁਰਬਾਨੀ ਦਿੱਤੀ ਹੈ, ਸਾਰਾ ਪਰਿਵਾਰ ਵਾਰਿਆ ਹੈ, ਹੁਣ ਇਹ ਆਪਸਰੀ ਵਿੱਚ ਲੜੀ ਜਾਂਦੇ ਨੇ। ਤਾਂ ਮਹਾਰਾਜ ਦੀ ਅਫਸੋਸ ਕਰਦਾ ਉਸ ਗੱਲ ਨੂੰ, ਉਹ ਚੀਜ਼ ਨੂੰ। ਇਸੀ ਥਾਂ ਤੇ ਮਹਾਰਾਜ ਨੇ ਅਨੰਦਪੁਰ ਸਾਹਿਬ ਆਪਣੇ ਪਿੱਛੇ ਛੱਡਿਆ ਸੀ। ਨਾਲੇ ਭੁੱਖੇ ਖਾਣੇ ਇੱਥੇ ਕਿਲ੍ਹੇ ਦੇ ਵਿੱਚ ਰਹਿਣ, ਜੰਗ ਵੀ ਕੀਤੀ ਹੈ ਮਹਾਰਾਜ ਨੇ। ਤਾਂ ਉਸ ਨੌਜਵਾਨਾਂ ਨੂੰ ਇਹ ਬੇਨਤੀ ਹੈ ਬਈ ਬਿਲਕੁਲ ਪ੍ਰੇਮ ਨਾਲ ਅਫਸੋਸ ਕਰੋ ਇਸ ਧਰਤੀ ਤੇ ਆ ਕੇ। ਸਾਹਿਬਜ਼ਾਦਿਆਂ ਦੀ ਧਰਤੀ ਹੈ ਇੱਥੇ, ਮਹਾਰਾਜ ਦੀ ਧਰਤੀ ਹੈ ਇਹ। ਇੱਥੇ ਆ ਕੇ ਗੁਰੂ ਦਾ ਅਫਸੋਸ ਕਰੋ, ਕੋਈ ਹੁੱਲੜਬਾਜੀ ਨਾ ਕਰੋ। ਨੌਜਵਾਨਾਂ ਨੂੰ ਇੱਥੇ ਗੁਰਮੁਖੀ ਪ੍ਰਚਾਰ ਸੁਣੋ ਦੀਵਾਨਾਂ ਵਿੱਚ ਬੈਠ ਕੇ। ਸ਼ਹੀਦੀ ਰਗੜਾ ਚੱਲਦਾ ਹੈ, ਸ਼ਹੀਦੀ ਰਗੜੇ ਬਾਬਾ ਬਚਿੱਤਰ ਸਿੰਘ ਕੌਮ ਦਾ, ਬਾਬਾ ਬਚਿੱਤਰ ਸਿੰਘ ਨੂੰ ਇੱਥੇ ਹਾਥੀ ਦੇ ਨਾਲ ਲੜਾਇਆ ਸੀ ਇਸੀ ਥਾਂ ਤੇ। ਫੌਜਾਂ ਨੂੰ ਕਦੋਂ ਮਾਰ ਦਿੰਦਾ ਹਾਥੀ, ਫੌਜਾਂ ਉਹਨਾਂ ਨੇ ਸ਼ਰਾਬ ਪਿਆ ਕੇ ਭੇਜਿਆ ਹਾਥੀ ਨੂੰ।
ਪਰ ਬਾਬਾ ਬਚਿੱਤਰ ਸਿੰਘ ਦੀ ਦੇਖੋ ਕਿੱਡੀ ਭਗਤੀ ਸੀ। ਉਹ ਕਹਿੰਦੇ ਮਹਾਰਾਜ, ਜਦੋਂ ਮਹਾਰਾਜ ਨੇ ਹੁਕਮ ਕੀਤਾ, ਉਹ ਕਹਿੰਦੇ ਮਹਾਰਾਜ ਤੁਸੀਂ ਥਾਪੜਾ ਦੇ ਦੋਗੇ ਤਾਂ ਮੈਂ ਹਾਥੀ ਨਹੀਂ ਉਹਦਾ ਕੱਟਾ ਹੈ ਉਹਨੂੰ ਢਾਹ ਲੂੰਗਾ। ਕਹਿੰਦੇ ਉਹ ਇੰਦਰ ਦੇਵ ਦਾ ਐਰਾਵਤੀ ਹਾਥੀ ਵੀ ਮੈਂ ਢਾਹ ਲੂੰਗਾ। ਮਤਲਬ ਗੁਰੂ ਤੇ ਭਰੋਸਾ ਸੀਗਾ ਜੀ।
ਉਹਦੇ ਥਾਪੜੇ ਤੇ ਭਰੋਸਾ ਸੀ ਨਾ ਮਹਾਰਾਜ ਨੂੰ, ਕੀੜੀ ਨੂੰ ਸ਼ੇਰ ਬਣਾ ਦੂਗਾ ਉਹ ਮਹਾਰਾਜ ਨੂੰ। ਬਸ ਤੇ ਤੁਹਾਡਾ ਥਾਪੜਾ ਹੋਣਾ ਚਾਹੀਦਾ ਹੈ। ਹਾਥੀ ਤੋਂ ਕੀ ਹੈ, ਤਾਂ ਆਪਾਂ ਇਸ ਤੋਂ ਹੀ ਵੱਡਾ ਵੀ ਹਾਥੀ ਆ ਜਾਏਗਾ ਨਾ, ਉਹਨੂੰ ਵੀ ਪਾਰ ਕਰ ਦਾਂਗੇ। ਮਹਾਰਾਜ ਨੇ ਆਖਿਆ ਉਹਨੂੰ ਬੇਸੇਦੀ ਰਗੜਾ ਛਕਾ ਕੇ, ਘੋੜੇ ਤੇ ਬਿਠਾ ਕੇ, ਫਿਰ ਜਾ ਕੇ ਹਾਥੀ ਦੇ ਨਾਗਣੀ ਮਾਰੀ ਤਾਂ ਉਹਨਾਂ ਦੇ ਆਪਸਰੀ ਦੇ ਫੌਜਾਂ ਹੀ ਉਹਨਾਂ ਦੀ ਪੁੱਠੇ ਪਿੱਛੇ ਮੁੜ ਗਿਆ ਉਹ।
ਜੀ ਬਿਲਕੁਲ ਜੀ। ਸੋ ਇਹ ਜਥੇਦਾਰ ਸਾਹਿਬ ਸੀ, ਇਧਰ nihang singh ਵੀ ਸਾਡੇ ਨਾਲ ਮੌਜੂਦ ਹੈ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਬਾਪੂ ਜੀ, ਇੱਕ ਤਰ੍ਹਾਂ ਤੁਸੀਂ ਜਿਸ ਤਰ੍ਹਾਂ ਬਜ਼ੁਰਗ ਹੋ, ਸਿੱਖੀ ਨੂੰ ਸਾਂਭ ਕੇ ਰੱਖਿਆ, ਜਦੋਂ ਤੁਹਾਨੂੰ ਦੇਖਦੇ ਆ ਤਾਂ ਉਹ ਯਾਦ ਆਉਂਦਾ ਵੀ ਹਾਂ ਉਹ ਪੁਰਾਣਾ ਸਮਾਂ ਜਾਂ ਬਜ਼ੁਰਗ ਸਾਡੇ ਕਿਹੋ ਜਿਹੇ, ਝਲਕੀ ਤੁਹਾਡੇ ਚੋਂ ਨਜ਼ਰ ਆਉਂਦੀ ਆ।
ਕੀ ਫਤਿਹ ਬਾਬਾ ਜੀ।
ਤੇ ਹੋਲੇ ਮਹੱਲੇ ਵਿੱਚ ਇਸ ਵੇਲੇ ਤੁਹਾਨੂੰ ਕਿਹੋ ਜਿਹਾ ਮਹਿਸੂਸ ਹੁੰਦਾ ਹੈ ਜੀ?
ਸਾਨੂੰ ਤਾਂ ਬਹੁਤ ਕੁਝ ਮਹਿਸੂਸ ਹੁੰਦਾ ਇੱਥੇ, ਜਿੰਨਾ ਵੀ ਕਹਿ ਦੋ ਉਨਾ ਹੀ ਥੋੜ੍ਹਾ ਸਮਝੇ ਨਾ।
ਸ਼ਸਤਰਾਂ ਦੀ ਕਿੰਨੀ ਕੁ ਅਹਿਮੀਅਤ ਮੰਨਦੇ ਤੁਸੀਂ? ਹੁਣ ਆ ਕੇ ਸ਼ਸਤਰ ਖਰੀਦਿਆ ਸਾਡੇ ਸਾਹਮਣੇ ਬਿਲਕੁਲ।
ਹਾਂਜੀ, ਇਹ ਤਾਂ ਸਾਡੀ ਇੱਕ ਜਾਨ ਆ ਗੁਰੂ ਦੀ। ਇਹਨੂੰ ਅਸੀਂ ਆਪਣੀ ਜਾਨ ਨਾਲੋਂ ਵੀ ਵੱਧ ਪਿਆਰ ਕਰਦੇ ਹਾਂ ਸ਼ਸਤਰਾਂ ਨੂੰ, ਔਰ ਸਿੰਘ ਕਰਦੇ ਵੀ ਆਏ ਨੇ, ਗਾਹਾਂ ਵੀ ਫੌਜਾਂ ਕਰਨਗੀਆਂ।
ਅੱਛਾ ਬਾਪੂ ਜੀ, ਵੈਸੇ ਵੀ ਜਿਹੜੇ ਸੀਗੇ ਹਨਾ ਸਿੰਘ ਸੀਗੇ ਜਾਂ ਪੁਰਾਣੇ ਆਪਾਂ ਬਜ਼ੁਰਗਾਂ ਦੀ ਗੱਲ ਕਰ ਲਈਏ, ਵੈਸੇ ਵੀ ਉਹ ਚਾਹੇ ਉਹਨਾਂ ਨੇ ਕਿਤੇ ਵੀ ਜਾਣਾ ਨਾ, ਹੱਥਾਂ ਦੇ ਵਿੱਚ ਉਹਨਾਂ ਦੇ ਡਾਂਗ ਵਗੈਰਾ ਜ਼ਰੂਰ ਹੁੰਦੀ ਸੀ।
ਉਹ ਸਮਾਂ ਇਹੋ ਜਿਹਾ ਸੀ, ਉਹ ਸਮਾਂ ਇਹ ਉਹ ਜਿਹੜਾ ਸਮਾਂ ਸੀ ਉਹ ਸਮਾਂ ਹੀ ਇਹੋ ਜਿਹਾ ਭਿਆਨਕ ਸਮਾਂ ਸੀ ਵੀ ਹਰ ਆਦਮੀ ਨੂੰ ਸ਼ੌਂਕ ਹੁੰਦਾ ਸੀ ਡਾਂਗ ਰੱਖਣ ਦਾ। ਹੁਣ ਅੱਜ ਕੱਲ੍ਹ ਦੇ ਪਾੜੂ ਨੇ, ਇਹਨਾਂ ਦੇ ਤਾਂ ਪੈਂਟਾਂ ਹੀ ਨਹੀਂ ਸਾਂਭਦੀਆਂ, ਡਾਂਗਾਂ ਕੀ ਰੱਖਣਗੇ? ਦਾੜ੍ਹੀ ਇਹਨਾਂ ਦੇ ਨਹੀਂ, ਮੁੱਛ ਇਹਨਾਂ ਦੇ ਨਹੀਂ, ਇਹਨਾਂ ਨੇ ਡਾਂਗਾਂ ਕੀ ਰੱਖਣੀਆਂ ਨੇ?
ਬਾਪੂ ਜੀ, ਮੈਂ ਇੱਕ ਗੱਲ ਦੇਖੀ, ਜਿਹੜੇ ਸਾਡੇ ਥੋੜਾ ਬਾਪੂ ਜੀ ਪਿੱਛੇ ਨੂੰ ਹੋ ਜੂਗੇ।
ਹਾਂਜੀ
ਬਾਪੂ, ਜਿਹੜੇ ਸਾਡੇ ਪਹਿਲਾਂ ਸੀਗੇ ਸਿੰਘ, ਉਹ ਸ਼ਰਦਈਆਂ ਪੀਂਦੇ ਸੀ, ਰਗੜੇ ਛਕਦੇ ਸੀ ਜਾਂ ਉਹ ਬਾਣੀ ਨੇਮ ਦੇ ਵਿੱਚ ਜੁੜੇ ਰਹਿੰਦੇ ਸੀ।
ਹਾਂਜੀ, ਨਿਤਨੇਮ ਕਰਦੇ।
ਤੇ ਦੇਖੋ ਕਿਸ ਤਰ੍ਹਾਂ ਸਮਾਂ ਬਦਲਿਆ, ਹੁਣ ਇੱਥੇ ਦੁਕਾਨਾਂ ਲੱਗੀਆਂ ਹੁੰਦੀਆਂ, ਠੰਡੇ ਪੀ ਲਓ, ਕੋਲਡ ਡਰਿੰਕ ਪੀ ਲਓ, ਹਨਾ ਵੀ ਮਤਲਬ ਸ਼ਰਦਈਆਂ ਦਾ ਮੋੜ ਕੇ ਆਪਾਂ ਉਹ ਚੀਜ਼ ਪਲਾਤੀ ਤੇ ਸਿੰਘ ਵੀ ਉੱਦਾਂ ਦੇ ਨਹੀਂ ਰਹੇ।
ਹਾਂ, ਬਸ ਬਸ ਉੱਦਾਂ ਦੇ ਹੋ ਗਏ, ਹੁਣ ਉਹ ਸਿੰਘ ਨਹੀਂ ਹੈਗੇ। ਹੁਣ ਜਿਹੜੇ ਬੱਚੇ ਅੱਜ ਕੱਲ੍ਹ ਦੇ ਆਉਣ ਵਾਲਾ ਪੀੜ੍ਹੀ ਆ, ਉਹ ਜਮਾਂ ਹੀ।
ਪਰ ਜਿਨ੍ਹਾਂ ਨੇ ਥੋੜ੍ਹਿਆਂ ਨੇ ਸਾਂਭਿਆ, ਉਹਨਾਂ ਨੇ ਦਿਲੋਂ ਸਾਂਭਿਆ ਵੀ ਆ।
ਨਹੀਂ ਸਾਂਭੀ ਬਹੁਤ ਐ ਕਿਤੇ ਪੰਜੇ ਉਂਗਲਾਂ ਇੱਕ ਸਾਰ ਹੋ ਸਕਦੀਆਂ ਨੇ, ਨਾ ਪਹਿਲਾਂ ਤੋਂ ਹੋਈਆਂ ਨੇ ਨਾ ਹੁਣ ਤੋਂ ਹੋਣੀਆਂ ਨੇ। ਇਹ ਤਾਂ ਜਿਵੇਂ ਪਹਿਲਾਂ ਤੋਂ ਚੱਲਦਾ ਆਇਆ ਕੰਮ ਉਸ ਤਰ੍ਹਾਂ ਹੀ ਰਹੂਗਾ, ਉਸ ਤੋਂ ਵੱਧ ਸਕਦਾ, ਘਟ ਨਹੀਂ ਸਕਦਾ। ਪਹਿਲਾਂ ਨਾਲੋਂ ਵੱਧ ਜ਼ਰੂਰ ਸਕਦਾ, ਘਟਦਾ ਨਹੀਂ।
ਸੋ ਇਹ ਸਾਡੇ ਨਾਲ nihang singh ਮੌਜੂਦ ਸੀਗੇ। ਸੋ ਇੱਧਰ ਇਹ ਸ਼ਸਤਰ ਤਿਆਰ ਕਰਦੇ ਨੇ ਬਾਬਾ ਜੀ, ਉਹਨੇ ਸ਼ਸਤਰ ਖਰੀਦਦੇ ਨੇ। ਸੋ ਅਜਿਹੀਆਂ ਬਹੁਤ ਹੀ ਪਿਆਰੀਆਂ ਤਸਵੀਰਾਂ ਹੋਲੇ ਮਹੱਲੇ ਦੀਆਂ ਜਿਹੜੀਆਂ ਤੁਹਾਨੂੰ ਦੇਖਣ ਨੂੰ ਮਿਲੂਗੀਆਂ, ਕਿਉਂਕਿ ਸਾਲ ਦੇ ਬਾਅਦ hola mohalla ਆਉਂਦਾ ਆ, khalsa ਹੋਲੇ ਮਹੱਲੇ ਦੇ ਰੰਗ ਦੇ ਵਿੱਚ ਰੰਗਿਆ ਜਾਂਦਾ। ਕੱਲ੍ਹ ਨੂੰ ਮਹੱਲਾ ਇੱਥੇ ਕੱਢਿਆ ਜਾਊਗਾ ਤਾਂ ਉਸ ਵੇਲੇ ਵੀ ਤਸਵੀਰਾਂ ਦੇਖਣ ਵਾਲੀਆਂ ਆਉਂਗੀਆਂ ਕਿ ਉਹ ਤਸਵੀਰ ਜਿਹੜੀ ਆ ਉਹ ਪੁਰਾਣੇ ਪੁਰਾਤਨ ਸਮੇਂ ਦੀ ਜਿਹੜੀ ਆ ਉਹ ਝਲਕੀ ਦਿਖਾਉਂਦੀ ਆ। ਸੋ ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਦੇਖਦੇ ਰਹੋ pro punjab tv.